ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਅੱਜ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਡੀ ਲੰਬੇ ਸਮੇਂ ਤੋਂ ਯਾਤਰਾਵਾਂ ਚੱਲਦੀਆਂ ਆ ਰਹੀਆਂ, ਪਹਿਲਾਂ ਅਸੀਂ ਗੁਰੂ ਗੋਬਿੰਦ ਸਿੰਘ ਜੀ ਮਾਰਗ ਕਵਰ ਕੀਤਾ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਤਖਤ ਸ੍ਰੀ ਦਮਦਮਾ ਸਾਹਿਬ ਤੱਕ ਕਵਰ ਕੀਤਾ, ਦਰਸ਼ਨ ਕੀਤੇ ਗੁਰੂ ਘਰਾਂ ਦੇ, ਉੱਥੇ ਬਹੁਤ ਸਾਰੇ ਰੁੱਖ ਬੂਟੇ ਤੁਹਾਨੂੰ ਦਿਖਾਏ। ਉਸ ਤੋਂ ਬਾਅਦ ਅਸੀਂ ਗੁਰੂ ਤੇਗ ਬਹਾਦਰ ਜੀ ਮਾਰਗ ਨੂੰ ਕਵਰ ਕਰ ਰਹੇ ਹਾਂ। ਬਹੁਤ ਸਾਰੇ ਗੁਰੂ ਘਰਾਂ 'ਚ ਬਹੁਤ ਸਾਰੇ ਰੁੱਖ ਸਾਨੂੰ ਮਿਲੇ, ਉਹਨਾਂ ਨੂੰ ਅਸੀਂ ਸੰਗਤ ਨੂੰ ਦਰਸ਼ਨ ਕਰਾਉਂਦੇ ਆਉਂਦੇ ਹਾਂ। ਅੱਜ ਸਾਨੂੰ ਮੌਕਾ ਮਿਲਿਆ ਫਾਜ਼ਿਲਕਾ ਇਲਾਕੇ 'ਚ ਆਉਣ ਦਾ ਤੇ ਅਬੋਹਰ ਜਦੋਂ ਅਸੀਂ ਪਹੁੰਚੇ, ਇੱਥੇ ਇੱਕ ਬੇਰ ਸਾਹਿਬ ਹੈਗਾ, ਇੱਥੇ ਨਾਨਕਸਰ ਟੋਭਾ ਗੁਰੂ ਘਰ ਹੈਗਾ, ਉੱਥੇ ਬਹੁਤ ਹੀ ਪੁਰਾਤਨ ਬੇਰੀ ਇੱਥੇ ਮੌਜੂਦ ਆ, ਉਹਨੂੰ ਬੇਰ ਸਾਹਿਬ ਬੋਲਦੇ ਆ। ਤੁਹਾਨੂੰ ਦਰਸ਼ਨ ਕਰਾਵਾਂਗੇ ਉਸ ਬੇਰ ਸਾਹਿਬ ਦੇ। ਸਾਡੇ ਨਾਲ ਰਜਿੰਦਰ ਸਿੰਘ ਜੀ ਮੁੱਖ ਸੇਵਾਦਾਰ ਇੱਥੋਂ ਦੇ ਹੈਗੇ ਆ ਗੁਰੂ ਘਰ ਦੇ, ਉਹ ਇਸ ਗੁਰੂ ਘਰ ਦਾ ਇਤਿਹਾਸ ਸਾਨੂੰ ਸਾਂਝਾ ਕਰਨਗੇ।
ਹਾਂਜੀ ਰਜਨੀਸ਼ ਜੀ, ਬੇਨਤੀ ਹੈ ਜੀ, ਆਪਾਂ ਇਸ ਟਾਈਮ ਗੁਰੂ ਨਾਨਕਸਰ ਟੋਭਾ ਗੁਰਦੁਆਰਾ ਅਬੋਹਰ ਖੜ੍ਹੇ ਆ ਜੀ।
ਹਾਂਜੀ।
ਹਾਂਜੀ, ਇਸ ਜਿਹੜੀ ਬੇਰ ਸਾਹਿਬ ਤੇ ਆਪਾਂ ਖੜ੍ਹੇ ਆ ਜੀ, ਇਹ ਗੁਰੂ ਨਾਨਕ ਦੇਵ ਜੀ ਮੁਲਤਾਨ ਦੀ ਯਾਤਰਾ ਤੇ ਹੁੰਦੇ ਹੋਏ ਜਦੋਂ ਇੱਥੇ ਰੁਕੇ ਸੀ ਜੀ, ਉਹਨਾਂ ਨੇ ਇੱਥੇ ਆਪਦਾ ਵਿਸ਼ਰਾਮ ਕੀਤਾ।
ਹਾਂਜੀ।
ਇੱਥੇ ਪਾਣੀ ਦਾ ਟੋਭਾ ਹੁੰਦਾ ਸੀ ਨਾਲ, ਤੇ ਇਹ ਬਹੁਤ ਰਮਣੀਕ ਜਗ੍ਹਾ ਸੀ। ਗੁਰੂ ਸਾਹਿਬ ਸਰਾਏ ਨਾਗਾ ਤੋਂ ਹੁੰਦੇ ਹੋਏ ਇਹ ਰਸਤਾ ਸੀ ਜੀ ਜਰਨੈਲੀ ਉਸ ਟਾਈਮ ਤੇ।
7 ਵਜੇ।
ਸੜਕਾਂ ਬਾਅਦ 'ਚ ਬਣੀਆਂ ਨੇ, ਉਸ ਟਾਈਮ ਕੱਚੇ ਰਸਤੇ ਹੁੰਦੇ ਸੀ ਜੀ। ਇੱਥੇ ਛਾਂ ਦਾ ਪ੍ਰਬੰਧ ਸੀ, ਬੇਰ ਸਾਹਿਬ ਸੀ, ਇੱਥੇ ਰੁਕੇ ਗੁਰੂ ਸਾਹਿਬ। ਇਸ ਤੋਂ ਬਾਅਦ ਗੁਰੂ ਸਾਹਿਬ ਹਰੀਪੁਰੇ ਗਏ ਨੇ। ਹਾਂਜੀ, ਤੇ ਬੜੀ ਕਿਰਪਾ ਜੀ ਇਸ ਜਗ੍ਹਾ ਤੇ, ਮਹਾਰਾਜ ਦੀ ਬਹੁਤ ਭਾਗ ਲੱਗੇ ਨੇ। ਤੇ ਜਦੋਂ ਅਸੀਂ ਹਾਂ, ਉਹਨਾਂ ਦੇ ਗੁਰੂ ਸਾਹਿਬ, ਗੁਰਦੁਆਰਾ ਵੀ ਨਾਨਕਸਰ ਟੋਭਾ ਉਹਨਾਂ ਦੇ ਨਾਂ ਤੇ ਰੱਖਿਆ ਗਿਆ ਹੈ।
ਉਹਨਾਂ ਦੇ ਨਾਂ ਤੇ ਗੁਰਦੁਆਰਾ।
ਹਾਂਜੀ, ਗੁਰਦੁਆਰਾ ਨਾਨਕਸਰ ਟੋਭਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਬਾਕੀ ਇੱਥੇ ਪਹਿਲੇ ਪਾਤਸ਼ਾਹ ਦੀ ਚਰਨ ਛੋਹ ਧਰਤੀ ਪ੍ਰਾਪਤ ਹੈ ਜੀ। ਤਾਂ ਇੱਥੇ ਪਾਤਸ਼ਾਹ ਆਏ ਹੋਏ ਆ। ਇਸ ਗੁਰੂ ਘਰ ਨੂੰ ਕਾਫੀ ਲੋਕ ਸੰਗਤ ਦਰਸ਼ਨਾਂ ਲਈ ਆਉਂਦੀ ਆ ਤੇ ਬੇਰ ਸਾਹਿਬ ਦੇ ਦਰਸ਼ਨ ਵੀ ਕਰਦੀ ਆ। ਦੱਸਣਾ ਚਾਹਾਂਗੇ, ਇਸ ਤੋਂ ਪਹਿਲਾਂ ਅਸੀਂ ਬਹੁਤ ਹੀ ਪੁਰਾਤਨ ਬੇਰੀ ਮਹਿਰਾਜ ਪਿੰਡ ਦੀ ਬੇਰੀ ਹੈਗੀ, ਜੋ ਬਹੁਤ ਹੀ ਵੱਡੀ ਤੇ ਬਜ਼ੁਰਗ ਬੇਰੀ ਉੱਥੇ ਮੌਜੂਦ ਆ। ਉਸ ਤੋਂ ਬਾਅਦ ਇੱਕ ਅਸੀਂ ਖਿਆਲਾ ਪਿੰਡ, ਖਿਆਲਾ ਕਲਾਂ ਪਿੰਡ ਪਹੁੰਚੇ, ਉੱਥੇ ਬਹੁਤ ਹੀ ਬਜ਼ੁਰਗ ਬੇਰੀ ਮੌਜੂਦ ਆ। ਮਠਿਆਈ ਸਰ ਸਾਹਿਬ ਗੁਰਦੁਆਰਾ ਹੈਗਾ ਸਾਡੇ ਮਾਨਸਾ ਜ਼ਿਲ੍ਹੇ ਵਿੱਚ, ਉੱਥੇ ਪਾਤਸ਼ਾਹ ਦੇ ਹੁਕਮ ਦੇ ਅਨੁਸਾਰ ਜਿਹੜੇ ਜਦੋਂ ਪੱਤੇ ਗਿਰੇ, ਉਹ ਮਠਿਆਈਆਂ ਦੇ ਰੂਪ ਵਿੱਚ ਮਠਿਆਈਆਂ ਹੋਈਆਂ, ਸਿੰਘਾਂ ਨੂੰ ਖਵਾਈਆਂ ਉਹਨਾਂ ਨੇ। ਤਾਂ ਇਹ ਸਾਰੇ ਬਹੁਤ ਸਾਰੇ ਬੇਰੀਆਂ ਸਾਡੀਆਂ ਪੁਰਾਤਨ ਜਿਹੜੀਆਂ ਸਾਡੀਆਂ ਪੰਜਾਬ ਵਿੱਚ ਮੌਜੂਦ ਆ, ਅਸੀਂ ਲਗਾਤਾਰ ਤੁਹਾਨੂੰ ਦਿਖਾਉਂਦੇ ਆਉਂਦੇ ਹਾਂ। ਤਾਂ ਸਾਡਾ ਮਕਸਦ ਇਹੀ ਹੈ, ਜਿਹੜੀਆਂ ਇਹ ਪੁਰਾਤਨ ਬੇਰੀਆਂ ਬਚੀਆਂ, ਜਿਹੜੇ ਪੁਰਾਤਨ ਰੁੱਖ ਬਚੇ ਆ ਪੰਜਾਬ ਦੇ ਪਿੰਡਾਂ ਵਿੱਚ, ਉਹਨਾਂ ਨੂੰ ਸਾਂਭਣ ਦੀ ਹੁਣ ਬਹੁਤ ਵੱਡੇ ਲੈਵਲ ਤੇ ਲੋੜ ਹੈ, ਕਿਉਂਕਿ ਸਾਡਾ ਰਕਬਾ ਪੰਜਾਬ ਦਾ ਜਿਹੜਾ ਹੈਗਾ ਉਹ 3.7% ਜੰਗਲ ਹੈਗਾ। ਤਾਂ ਸਾਨੂੰ ਸਾਰਿਆਂ ਨੂੰ ਇਕੱਠੇ ਮਿਲ ਜੁਲ ਕੇ ਜਿਹੜੇ ਪੁਰਾਤਨ ਸਾਡੇ ਪੁਰਾਣੇ ਬਜ਼ੁਰਗ ਰੁੱਖ ਖੜ੍ਹੇ ਆ, ਕਿਸੇ ਦੇ ਖੇਤਾਂ 'ਚ ਖੜ੍ਹੇ ਆ, ਕਿਸੇ ਦੇ ਪਿੰਡਾਂ 'ਚ ਖੜ੍ਹੇ ਆ, ਉਹਨਾਂ ਨੂੰ ਆਪਾਂ ਸਾਂਭੀਏ। ਤੇ ਗੁਰੂ ਪਾਤਸ਼ਾਹ ਜਿਹੜੇ ਹੁਕਮ ਹੈਗੇ ਆ ਰੁੱਖਾਂ ਨੂੰ ਸੰਭਾਲਣ ਦਾ, ਉਹਨਾਂ ਨੇ ਕੀਤਾ, ਉਹਨਾਂ ਥੱਲੇ ਆਰਾਮ ਕੀਤਾ, ਘੋੜਾ ਬੰਨ੍ਹਿਆ ਬਹੁਤ ਸਾਰੇ ਗੁਰੂ ਘਰਾਂ 'ਚ ਰੁੱਖਾਂ ਦੇ ਨਾਲ। ਤਾਂ ਉਹਨਾਂ ਦੇ ਉਪਦੇਸ਼ ਅਨੁਸਾਰ ਆਪਾਂ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਦੀ ਧਰਤੀ ਰੁੱਖਾਂ ਦੀ ਧਰਤੀ ਆ, ਗੁਰੂਆਂ ਦੀ ਧਰਤੀ ਆ, ਇਹਨੂੰ ਸਾਂਭਣ ਵਾਸਤੇ ਆਪਾਂ ਸਾਰੇ ਮਿਲ ਜੁਲ ਕੇ ਹੰਭਲਾ ਮਾਰਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।